ਨਾਨਕ ਦੇ ਹੜ੍ਹ ਪ੍ਰਭਾਵਿਤ ਇਲਾਕੇ 'ਚ ਆਏ ਹੋ, ਕਿਹੜੀ ਸੰਸਥਾ ਵੱਲੋਂ ਲੈ ਕੇ ਕੀ ਸਮਾਨ ਲੈ?
ਦੇਖੋ ਜੀ, ਮੈਂ ਤਾਂ ਅੱਗੇ ਵੀ ਬੇਨਤੀ ਕਰਦਾ ਨਾ ਵੀ ਲੈ ਕੇ ਤਾਂ ਮਾਲਕ ਹੀ ਆਉਂਦੇ ਨੇ, ਬੰਦੇ ਬਦਲ ਜਾਂਦੇ ਨੇ, ਕੋਈ ਕੁਛ ਲੈ ਕੇ ਆਉਂਦਾ, ਜੋ ਗੁਰੂ ਮਹਾਰਾਜ ਦੇ ਕੇ ਭੇਜ ਦਿੰਦੇ ਨੇ, ਬੰਦੇ ਲੈ ਕੇ ਆ ਜਾਂਦੇ ਨੇ। ਪਰ ਐਤਕੀ ਜਿਹੜੀ ਇਹ ਸੰਗਤ ਸੰਗਤ ਆਈ ਹੈ, ਇਹ ਦੁਬਈ ਤੋਂ ਆਈ ਹੈ ਜੀ। ਦੁਬਈ ਤੋਂ ਜਿਹੜੀ ਸਾਡੀ ਪੂਰੀ ਟਰਾਂਸਪੋਰਟ ਕਮਿਊਨਿਟੀ ਹੈ, ਡਰਾਈਵਰ ਭਾਈਚਾਰਾ ਔਰ ਕਾਰ ਫੇਅਰ ਕੰਪਨੀ, ਸਵਰਗਵਾਸੀ ਬਾਸੀ ਸਾਹਿਬ ਸਾਡੇ ਬੜੇ ਪਰਮ ਮਿੱਤਰ ਰਹੇ ਨੇ, ਉਹਨਾਂ ਦੇ ਪਰਿਵਾਰ ਵੱਲੋਂ ਵਡਮੁੱਲੀ ਸੇਵਾ ਇੱਥੇ ਪਹੁੰਚੀ ਹੈ। ਔਰ ਢਾਈ ਤਿੰਨ ਹਜ਼ਾਰ ਏਕੜ ਮੈਨੂੰ ਲੱਗਦਾ, ਦੋ ਢਾਈ ਹਜ਼ਾਰ ਕਹਿ ਰਹੇ ਪਰ ਵੱਧ ਜਾਏਗਾ, ਤਿੰਨ ਕੁ ਹਜ਼ਾਰ ਏਕੜ ਤੱਕ ਜਿਹੜੀ ਜ਼ਮੀਨ ਹੜ੍ਹਾਂ ਦੀ ਬੁਰੀ ਤਰ੍ਹਾਂ ਮਾਰ ਹੇਠ ਆਈ ਸੀ, ਉਹ ਵੱਤਰ ਕਰਕੇ ਉਹਨੂੰ ਦੁਬਾਰਾ ਵਾਹ ਕੇ ਉਹਨੂੰ ਉਪਜਾਊ ਕਰਕੇ ਉਹਦੇ 'ਚ ਆਹ ਤੁਹਾਡੇ ਸਾਹਮਣੇ ਹੈ ਨਾ ਬੀਜ ਵੀ ਬੋਇਆ ਜਾ ਰਿਹਾ, ਡਾਇਆ ਡੋਇਆ ਪੈ ਰਿਹਾ, ਨਾਲ ਖਾਦ ਖੂਦ ਪਾਉਣੀ ਹੈ, ਸਾਰਾ ਤਿਆਰ ਕਰਕੇ ਕਿ ਇੱਥੇ ਮਹੀਨੇ ਬਾਅਦ ਕਿਸੇ ਨੂੰ ਇਹ ਨਾ ਪਤਾ ਲੱਗੇ ਵੀ ਕਦੇ ਹੜ੍ਹ ਵੀ ਇੱਥੇ ਆਏ ਸੀ। ਸੋ ਐਡੀ ਵੱਡੀ ਵਡਮੁੱਲੀ ਸੇਵਾ ਨਿਭਾਈ ਜਾ ਰਹੀ ਹੈ ਔਰ ਲੋਕਲ ਜਿੰਨਾ ਵੀ ਯੋਗਦਾਨ ਹੈ, ਕਿਉਂਕਿ ਬਾਹਰੋਂ ਦੁਬਈ ਤੋਂ ਆ ਕੇ ਸਾਰਾ ਕੁਛ ਇਕੱਲਿਆਂ ਵਾਸਤੇ ਕਰਨਾ ਔਖਾ ਹੁੰਦਾ। ਭਾਜੀ ਨਿਰਮਲ ਸਿੰਘ ਹੁਣੀ ਇਹ ਬਹੁਤ ਵੱਡੀ ਸੇਵਾ ਨਾਲ ਨਿਭਾ ਰਹੇ ਨੇ। ਸੋ ਇਹਨਾਂ ਦੀ ਇੱਥੇ ਲੋਕਲ ਰਹਿਨੁਮਾਈ ਇਹਨਾਂ ਦੀ ਹੈ ਅਤੇ ਬਾਕੀ ਵੀ ਸਾਰੀ ਸੰਗਤ ਨਾਲ ਜੁੜੀ ਹੈ। ਸੰਗਤ ਦਾ ਕੋਈ ਨਾਂ ਨਹੀਂ ਹੁੰਦਾ, ਸੰਗਤ ਸੰਗਤ ਹੀ ਹੁੰਦੀ ਹੈ। ਇੱਧਰ ਭਾਜੀ ਬਹਾਦਰ ਸਿੰਘ ਆਏ ਹੋਏ ਨੇ, ਭਾਜੀ ਅਮਨਦੀਪ ਹੁਣੀ, ਅੰਗਰੇਜ਼ ਸਿੰਘ ਹੁਣੀ, ਇਹ ਸਾਰੀ ਟੀਮ ਉੱਥੋਂ ਦੁਬਈ ਵਾਲੀ ਹੈ। ਸੋ ਮੈਨੂੰ ਲੱਗਦਾ ਕਿ ਇਹਨਾਂ ਦੀ ਇਸ ਮੌਕੇ 'ਤੇ ਸਤਿਗੁਰੂ ਸੇਵਾ ਜਿਹੜੀ ਲੇਖੇ ਲਾਉਣਗੇ ਜੀ।
ਤੇ ਜਿੱਥੇ ਤੁਸੀਂ ਬਾਲੀਵੁੱਡ ਹੋਰ ਵੀ ਕਈ ਜਿਹੜੇ ਸੇਵਾ ਕਰ ਰਹੇ, ਇੱਥੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਇਹੀ ਦੇਣਾ ਚਾਹੁੰਦਾ ਕਿ ਵੀਰੋ, ਬੱਚਿਓ, ਜਿੱਥੇ ਮਰਜ਼ੀ ਭੱਜ ਲਓ, ਜਿਹੜੇ ਮਰਜ਼ੀ ਖੁਰਾਫਾਤ ਕਰ ਲਓ, ਜਿਹੜੇ ਮਰਜ਼ੀ ਤੁਸੀਂ ਗੰਦੇ ਮਾਹੌਲ ਦੇ ਵਿੱਚੋਂ ਗੁਜ਼ਰ ਕੇ ਨਿਕਲ ਜਾਓ, ਪਰ ਤੁਹਾਡੀ ਸ਼ਾਨ ਇਹਨਾਂ ਜੀਆਂ ਦੇ ਨਾਲ ਹੈ। ਜਿੱਦਣ ਤੁਸੀਂ ਇਹਨਾਂ ਵਰਗੇ ਹੋ ਗਏ ਕਿ ਅਸੀਂ ਆਪਣੀ ਕਮਿਊਨਿਟੀ ਲਈ ਕੰਮ ਕਰਨਾ, ਮਾਨਵਤਾ ਲਈ, ਮਨੁੱਖਤਾ ਲਈ ਕੰਮ ਕਰਨਾ, ਉੱਦਣ ਤੁਸੀਂ ਗੁਰੂ ਨਾਨਕ ਦੇ ਬੱਚੇ ਹੋ। ਨਹੀਂ ਤਾਂ ਬੇਟੇ ਭਟਕ ਕੇ ਵੀ ਉੱਥੇ ਹੀ ਆਉਣਾ, ਜਾਂ ਭਟਕ ਕੇ ਜ਼ਿੰਦਗੀ ਖਰਾਬ ਹੁੰਦੀ ਹੈ, ਜਾਂ ਭਟਕ ਕੇ ਪਛਤਾਵਾ ਹੁੰਦਾ ਕਿ ਵਾਪਸ ਸਾਨੂੰ ਇੱਕ ਨੇਕ ਇਨਸਾਨ ਬਣ ਕੇ ਹੀ ਗੁਰੂ ਦੇ ਅਸੀਂ ਪੈਰੋਕਾਰ ਬਣ ਸਕਦੇ ਹਾਂ। ਸੋ ਮੇਰੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਦੁਨੀਆ ਨੂੰ ਫੋਲੋ ਨਹੀਂ ਕਰਨਾ, ਦੁਨੀਆ ਤੁਹਾਨੂੰ ਫੋਲੋ ਕਰੇ, ਇੱਦਾਂ ਦਾ ਕੰਮ ਕਰਿਓ। ਬੱਚੇ, ਤੁਸੀਂ ਲੋਕਾਂ ਨੂੰ, ਨੌਜਵਾਨਾਂ ਨੂੰ ਫੋਲੋ ਕਰਕੇ ਉਹਨਾਂ ਵਰਗੇ ਨਹੀਂ ਬਣਨਾ, ਤੁਸੀਂ ਇੱਦਾਂ ਦਾ ਕੰਮ ਕਰਨਾ ਕਿ ਲੋਕੀ ਤੁਹਾਨੂੰ ਫੋਲੋ ਕਰਨਗੇ, ਅਸੀਂ ਇੱਦਾਂ ਦੇ ਨੌਜਵਾਨ ਬਣਨਾ।
ਸਰ, ਪੰਜਾਬ ਲਈ ਕੋਈ ਚਾਰ ਲਾਈਨਾਂ ਤੁਸੀਂ।
ਪੰਜਾਬ ਲਈ ਤਾਂ ਮੈਂ ਸਾਰੀਆਂ ਪੰਜਾਬ ਲਈ ਬੋਲੀਆਂ ਜੀ, ਵੈਸੇ ਵੀ ਜਿੰਨੀਆਂ ਬੋਲੀਆਂ, ਬਟ ਮੈਂ ਇਹੀ ਬੇਨਤੀ ਕਰਾਂਗਾ ਕਿ ਪੰਜਾਬ ਧਰਤੀ ਸਤਿਗੁਰਾਂ ਦੀ ਹੈ ਔਰ ਪੰਜਾਬ ਪੰਜ ਆਬ ਇਹਨੂੰ ਕਿਹਾ ਜਾਂਦਾ। ਪਹਿਲਾਂ ਸਪਤ ਸਿੰਧੂ ਹੁੰਦਾ ਸੀ, ਇਹ ਸੱਤਾਂ ਦਰਿਆਵਾਂ ਦੀ ਧਰਤੀ ਸੀ, ਪੰਜਾਂ ਦੀ ਰਹਿ ਗਈ, ਪੰਜਾਂ ਤੋਂ ਬਾਅਦ ਢਾਈ ਢਾਈ ਵੰਡੇ ਗਏ, ਪਰ ਇਹਦੀ ਤਾਕਤ ਅੱਜ ਵੀ ਪਹਿਲੇ ਜਿੰਨੀ ਹੈ। ਸੋ ਇਸ ਧਰਤੀ ਨੂੰ ਕੋਈ ਕਦੇ ਖਦੇੜ ਨਹੀਂ ਸਕਿਆ, ਕੋਈ ਉਧੇੜ ਨਹੀਂ ਸਕਿਆ, ਕੋਈ ਤੋੜ ਨਹੀਂ ਸਕਿਆ। ਸੋ ਉਹ ਬਾਹੂਬਲ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ, ਕਿਉਂਕਿ ਇਹ ਦੁਨੀਆ ਦੀ ਇੱਕੋ ਕੌਮ ਹੈ ਜਿੱਥੇ ਭਗਤੀ ਤੇ ਸ਼ਕਤੀ ਦਾ ਮਰਕਜ਼ ਇੱਕੋ ਹੀ ਹੈ, ਜਿੱਥੇ ਸਤਿਗੁਰੂ ਦਰਬਾਰ ਸਾਹਿਬ ਸੁਸ਼ੋਭਿਤ ਨੇ, ਗੁਰੂ ਰਾਮਦਾਸ ਦਾ ਘਰ, ਤੇ ਉਹਦੇ ਸਾਹਮਣੇ ਅਕਾਲ ਤਖਤ ਸਾਹਿਬ। ਸੋ ਅਕਾਲ ਦਾ ਤਖਤ ਵੀ ਉੱਥੇ ਹੀ ਹੈ, ਯਾਨੀ ਮੀਰੀ ਤੇ ਪੀਰੀ ਇੱਕ ਥਾਂ ਤੇ ਨੇ, ਭਗਤੀ ਤੇ ਸ਼ਕਤੀ ਇੱਕ ਥਾਂ ਤੇ ਨੇ। ਉਹ ਕੌਮ ਕਦੇ ਨਹੀਂ ਮਾਰ ਖਾ ਸਕਦੀ ਜਿਹਨੂੰ ਗੁਰੂ ਮਹਾਰਾਜ ਨੇ ਭਗਤੀ ਔਰ ਸ਼ਕਤੀ ਦਾ ਇੱਕੋ ਹੀ ਮਰਕਜ਼ ਦਿੱਤਾ ਹੋਵੇ।